ਜੇ ਸਾਡੇ ਰਾਹ ਬੰਦ ਕਰਨੇ ਤੇ ਗੁਰਦੁਆਰੇ ਵੀ ਬੰਦ ਕਰ ਦਿਓ ਫਿਰ ਸਾਡੇ ਮਹੱਲੇ ਤੇ ਸਾਰਾ ਕੁਝ ਬੰਦ ਕਰ ਦਿਓ।
ਬੰਦ ਕਰੋ, ਗੁਰਦੁਆਰੇ ਬੰਦ ਕਰੋ, ਬੰਦ ਬੂਹੇ ਬੰਦ ਕਰ ਦੋ ਗੁਰਦੁਆਰਿਆਂ ਦੇ। ਕਾਹਦੇ ਤੁਸੀਂ ਬਾਬੇ ਉੱਠੇ ਹੋ?
ਗ੍ਰੰਥ ਸਾਹਿਬ ਆਪਣੇ ਘਰਾਂ 'ਚ
ਪੁਲ ਬਣਾ ਦੇ ਉੱਥੇ, ਸਾਰੀਆਂ ਸੜਕਾਂ ਬਣਦੀਆਂ, ਸਾਨੂੰ ਵੀ ਕੁਛ ਬਣਾ ਕੇ ਦਿਓ।
ਲੱਖ ਲੱਖ ਰੁਪਈਆ ਲੈ
ਮਹਾਰਾਜ ਰਾਹ ਦਿੰਦਾ ਹੈ ਤੇ ਤੁਸੀਂ ਇਹ ਬੰਦ ਕਰਦੇ ਹੋ।
40-40 ਸਾਲ ਚੱਲੇ ਹੁਣ ਆਪੇ ਨਿਆਣੇ ਬੂਟੇ ਲਵਾਏ, ਆਪੇ ਸਫਾਈਆਂ ਕੀਤੀਆਂ।
ਮਹਾਰਾਜ ਆਪ ਖੁਦ ਰਾਹ
ਤੱਕੜੀ ਵਾਲੇ ਵੋਟਾਂ ਲੈ ਜਾਂਦੇ ਤੇ ਮੁੜ ਕੇ ਪੁੱਛਦੇ ਨਹੀਂ।
ਇਹ ਥੋੜੀ ਅੱਜ ਵੋਟਾਂ ਨਹੀਂ ਪਈਆਂ ਤੇ ਅੱਜ ਸਾਡੇ ਰਾਹ
ਸ਼੍ਰੋਮਣੀ ਕਮੇਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਹੈ ਕਿ ਅੱਗੇ ਤੁਹਾਡੀ ਪਾਰਟੀ ਦਾ ਕੱਖ ਨਹੀਂ ਜੇ ਰਿਹਾ, ਤੁਹਾਡੇ ਪੱਲੇ ਪੂਰੇ ਪੰਜਾਬ ਤੇ 3 ਸੀਟਾਂ, ਤੁਸੀਂ SGPC ਦੀਆਂ ਵੋਟਾਂ ਵੀ ਹਾਰ ਜਾਣੀਆਂ ਜੇ। ਜੋ ਤੁਹਾਡੇ ਹਾਲਾਤ ਆ, ਲੋਕਾਂ ਦੇ ਪ੍ਰਤੀ ਤੁਹਾਡੇ 'ਚ ਬਹੁਤ ਰੋਸ ਹੈਗਾ ਜੇ। ਇਹੋ ਜਿਹੇ ਕੰਮ ਬੰਦ ਕਰ ਦਿਓ, ਤੁਹਾਡੀ ਇੱਕ ਸੀਟ ਨਹੀਂ ਜਾਣੀ। ਮੁਰਦਾਬਾਦ ਸ਼੍ਰੋਮਣੀ ਅਕਾਲੀ ਬਾਦਲ ਮੁਰਦਾਬਾਦ।
ਜਸਵੀਰ ਬਾਦਲ ਮੁਰਦਾਬਾਦ।
ਦੇਖੋ ਆਚਾਰੀਆ ਮਜੀਠੀਆ ਸਾਹਿਬ ਕਹਿ ਗਏ ਵਿਕਰਮ ਸਿੰਘ ਮਜੀਠੀਆ ਭਾਈ ਥੋੜਾ ਕਰ 9 ਲੱਖ ਰੋਜ਼ ਨਾ
ਬੱਚਿਆਂ ਨੇ ਕੀ
ਮੈਂ ਰੌਲਾ ਨਾ ਪਾਓ।
ਮੈਂਬਰ ਸਾਡੇ ਨੂੰ ਇਹ ਗੱਲ
ਭਾਈ ਹਰਜਾਪ ਸਿੰਘ ਜੀ ਨਾਲ ਕਰਨੀ।
ਕਰ ਲੋ ਗੱਲ ਉਹਨਾਂ
ਹੈਨਾ, ਉਹੀ ਹੈ ਨਾ ਮੇਨ।
ਨਹੀਂ ਨਹੀਂ, ਤੁਸੀਂ, ਮੈਂ ਨਹੀਂ ਕਹਿੰਦਾ ਭੈਣ ਜੀ ਕਿ ਕਿਹਨਾਂ ਗੱਲ ਕਰਨੀ ਹੈ, ਤੁਸੀਂ ਗੱਲ ਕਰੋ, ਪਰੰਤੂ ਕੰਮ ਨਾ ਡੱਕੋ।
ਨਹੀਂ, ਕੰਮ ਤਾਂ ਨਹੀਂ ਡੱਕਣਾ।
ਕੰਮ ਧੱਕੇ ਦੀ ਗੱਲ ਤਾਂ ਵਾ ਜੇ ਤੁਹਾਡਾ ਆਪਣਾ ਹੋਵੇ।
ਮੰਨਦੇ ਆਪਾਂ ਨਹੀਂ ਆ ਸੰਗਤ ਆਪਣਾ ਨਹੀਂ ਆ। ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ।
ਹੱਥ ਨਾ ਮਾਰੋ, ਤਾਂ ਗੱਲ ਕਰੋ, ਗੱਲ ਸੁਣਦੇ ਹੱਥ ਮਾਰ
ਇੱਕ
ਗੱਲ ਹੀ ਕਰਨ ਦੇ ਭਰਾਵਾ।
ਜਿਹਨੇ ਗੱਲ ਕਰਨੀ
ਤੁਸੀਂ ਕਰੋ ਇੱਕ ਜਣਾ
ਗੱਲ
ਨਹੀਂ ਕਿ ਨਹੀਂ ਤੁਸੀਂ ਇਹਦੀ ਚੀਜ਼ ਦਾ ਦੱਸ ਦਿਓ, SGPC ਸੰਗਤ ਦੀ ਨਹੀਂ, SGPC ਕੋ ਸੰਗਤ ਦਾ ਪੈਸਾ ਕੇ ਹੋਣਾ ਹੈ ਨਹੀਂ। ਇੱਕ ਮਿੰਟ ਭਾਜੀ, ਇੱਕ ਮਿੰਟ ਮੇਰੀ ਗੱਲ
ਬੰਦ ਕਰਦੇ, ਤੁਹਾਡੇ ਰਸਤੇ ਪੈਦਲ ਵਾਲੇ ਨਹੀਂ ਚੱਲਣੇ।
ਇਹ ਜਗ੍ਹਾ ਵਾ, ਇਹ ਜਿਹੜੀ ਜਗ੍ਹਾ ਭਾਜੀ ਮੇਰੀ ਗੱਲ ਸੁਣੋ, ਬੇਨਤੀ ਸੁਣੋ।
ਆਪਾਂ ਪਿੱਲਰ ਲਾਉਂਦੇ ਆ, ਲਾਉਂਦੇ ਆ। ਨਹੀਂ, ਅਸੀਂ ਪਿੱਲਰ ਲਾਉਂਦੇ ਆ।
ਇੱਕ ਮਿੰਟ ਭਾਜੀ, ਮੇਰੀ ਇੱਕ ਮਿੰਟ ਜਿਸ ਦਿਨ ਇਲੈਕਸ਼ਨ ਸੀ,
ਲਾਉਂਦੇ ਆ।
ਅੱਜ ਪਿੱਲਰ ਲੱਗਣਗੇ, ਕੱਲ ਨੂੰ ਕੰਧਾਂ ਹੋਣਗੀਆਂ।
ਸਾਹਿਬ ਕਿਸ ਹੱਕ ਨਾਲ
ਮੰਨ ਲਓ ਪੇਸ਼ੈਂਟ ਕੋਈ ਜਾਣਾ, ਕਿੱਧਰ ਲੈ ਕੇ ਜਾਣਾ ਜੀ?
ਮੈਂ ਤੁਹਾਡੇ SGPC ਆ ਕੇ ਇੱਥੇ ਕਹਿ ਕੇ ਗਏ ਸੀ ਕਿ ਭਾਜੀ ਸਾਨੂੰ ਇਸ ਜਗ੍ਹਾ ਨਾਲ ਕੋਈ ਮਤਲਬ ਨਹੀਂਗਾ, ਅਸੀਂ ਇਹ ਜਗ੍ਹਾ ਉਦੋਂ ਬਣਾਵਾਂਗੇ ਸਾਡਾ ਅਕਾਲੀ ਦਲ ਦਾ ਕੋਈ ਨੁਮਾਇੰਦਾ ਆਵੇ। ਮਜੀਠੀਆ ਸਾਹਿਬ ਕਿਸ ਹੱਕ ਨਾਲ ਇਹ ਚੀਜ਼ ਅਨਾਉਂਸ ਕਰ ਗਏ ਇੱਥੇ ਕਿ ਇੱਕ ਸਾਈਡ ਤੇ ਮੈਂ ਪਾਰਕ ਦੇਵਾਂਗਾ, ਇੱਕ ਸਾਈਡ ਤੇ ਇੰਟਰਲੋਕ ਟਾਈਲ ਦੇਵਾਂਗਾ, ਜਦੋਂ ਕਿ ਤੁਸੀਂ ਇੱਕ ਬੰਨੇ ਕਹਿੰਦੇ ਹੋ ਕਿ ਸਿਆਸੀ ਕੋਈ ਰੋਲਾ ਨਹੀਂ ਹੈ ਇਸ ਚੀਜ਼ ਦਾ, ਤੇ ਮਜੀਠੀਆ ਸਾਹਿਬ ਕੋਲ ਕੀ ਹੱਕ ਹੈਗਾ ਸੀ ਕਿ ਜਿਹੜੀ ਚੀਜ਼ ਹਰ ਇੱਕ ਚੀਜ਼ ਦੀ ਵੀਡੀਓ ਉਹਨਾਂ ਦੀ ਵਾਇਰਲ ਹੈ, ਹਰ ਇੱਕ ਚੀਜ਼।
ਦੇਖੋ ਵੀਰ, ਤੁਸੀਂ ਉਹਨਾਂ ਨਾਲ ਬਹਿ ਕੇ ਫੈਸਲਾ ਕਰੋ। ਇਹ ਸਾਡੇ
ਫਿਰ ਸਾਨੂੰ ਥੋੜਾ
ਤੁਸੀਂ ਫਿਰ ਕੰਮ ਸਾਨੂੰ ਡਰਾ, ਕੰਮ ਨਾ ਨਾ ਰੋਕੀ ਚਲਾਓ।
ਅਸੀਂ ਤੁਹਾਡੇ ਕੋਲ ਵੀ ਉਹ ਚੀਜ਼ ਆ, ਆਪਾਂ ਹੱਥ ਜੋੜ ਕੇ ਬੇਨਤੀ ਇਹੋ ਚੀਜ਼ ਦੀ ਕਰਨੇ ਆ ਕਿ ਸਾਨੂੰ ਤੁਸੀਂ ਵੀ
ਸਾਨੂੰ ਟਾਈਮ ਦੇ ਦਿਓ ਤੁਸੀਂ।
ਤੁਸੀਂ ਰਾਹ ਬੰਦ ਕਰਨ ਦਾ ਟਾਈਮ ਦਿਓ। ਦੇਖੋ ਅਸੀਂ ਉੱਥੇ ਗੱਲ ਕਰ ਲੈਂਦੇ ਆ। ਵੀਰੇ ਮੇਰੀ ਗੱਲ ਸੁਣੋ, ਆਪਾਂ ਤੁਹਾਨੂੰ ਉਹ ਚੀਜ਼ ਕਹਿੰਦੇ ਆ ਕਿ ਤੁਸੀਂ ਸਾਨੂੰ ਟਾਈਮ ਦਿਓ, ਅਸੀਂ ਉਹਨਾਂ ਨਾਲ ਟਾਈਮ ਲੈ ਕੇ ਆਪੇ ਇੱਕ ਵਾਰੀ ਮੀਟਿੰਗ ਕਰ ਲੈਂਦੇ ਆ। ਤੁਸੀਂ ਉਹਨੇ ਦੇ ਰਾਹ ਜਿਹੜੇ ਆ ਆਪਣੇ ਬੰਦ ਰੱਖੋ।
ਜਿਹੜਾ ਕੋਈ ਵੀ ਮਸਲਾ ਵਾ, ਇਹ ਤੁਹਾਡਾ ਬਹਿ ਕੇ ਕੋਈ ਹੋ ਜਾਵੇ ਤਾਂ ਅਸੀਂ ਕਹਿ ਸਕਦੇ ਹਾਂ। ਜੇ ਤੁਸੀਂ ਏਦਾਂ ਤਕਰਾਰ ਨਾ ਕਰੋਗੇ ਨਾ।
ਨਹੀਂ, ਤਕਰਾਰ ਤੇ ਹੀ ਕਰਨੀ।
ਵਾਹਿਗੁਰੂ ਜੀ, ਤਕਰਾਰ ਦੀ ਗੱਲ ਨਹੀਂ, ਟਾਈਮ ਦੇ ਦਿਓ।
ਡੱਕਦੇ ਸਾਰੇ ਬੰਦੇ ਡੱਕ ਦਿੱਤੇ ਜੇ ਪਿੱਛੇ
ਮੇਰੀ ਗੱਲ ਸੁਣੋ। ਤੁਹਾਡਾ ਇੱਕ ਵੀ ਬੰਦਾ ਇੰਨੀ ਗੱਲ ਕਹੇ ਕਿ ਇਹਨਾਂ ਨੇ ਸਾਡੇ ਨਾਲ ਕੋਈ ਮਾੜਾ ਚੰਗਾ ਬੋਲਿਆ, ਕਿਹੜਾ ਬੰਦਾ ਤੁਹਾਡੇ ਆਏ ਨਾ ਪੁੱਛੋ, ਪਾਣੀ ਤਾਂ ਨਹੀਂ ਪਿਆ, ਹਰ ਇੱਕ ਬੰਦੇ ਨੂੰ ਭਾਇਆ ਕਿ ਭਾਜੀ ਬਹੁਤ ਤੁਹਾਡੀ ਡਿਊਟੀ ਆ।
ਤੁਸੀਂ ਗੱਲ ਕਰੋ ਸਾਡੇ ਅਧਿਕਾਰੀਆਂ ਨਾਲ ਕਰੋ।
ਉਹੀ ਤੁਹਾਨੂੰ ਕਹਿਣਾ ਕਿ ਸਾਨੂੰ ਉਸੇ ਚੀਜ਼ ਦਾ ਟਾਈਮ ਚਾਹੀਦਾ ਵਾ।
ਬੰਦੇ ਉਹਨਾਂ ਨੇ ਕਿਹਾ ਸਾਡੇ ਉੱਚ ਅਧਿਕਾਰੀ ਆ ਰਹੇ, ਫਿਰ ਆਹ
ਗੱਲ, ਮੇਰੀ ਗੱਲ ਸੁਣੋ, ਇਹ ਤੇ ਇੱਕ ਦਰਬਾਰ ਸਾਹਿਬ ਦੀ ਜਗ੍ਹਾ ਦਾ ਕਰਕੇ ਆਪਾਂ ਕਹਿਤਾ, ਜੇ ਕਿਸੇ ਪ੍ਰਾਈਵੇਟ ਬੰਦੇ ਦੀ ਹੋਵੇ ਫੇਰ ਕੀ ਕਰੋਗੇ?
ਮੇਰਾ ਹੋਵੇ, ਮੈਂ ਕਹਿ ਸਕਦਾ।
ਮੰਨ ਲਓ ਇੱਕ ਗੱਲ ਹੈ।
ਜਿਹੜੀ ਇਹ ਹੋਈ ਆ ਡੀਲ, ਉਹ ਤੇ ਲਿਖਿਆ ਕੀ, ਦਿਖਾਉਣ।
ਕਰੋ ਗੱਲ ਕਰੋ।
ਠੀਕ ਹੈ ਨਾ?
ਮੈਂ ਕਹਿੰਦਾ
ਕਰੋ।
ਯਾਰ, ਉਹ ਪੁੱਛੋ ਵੀ ਜਿਹੜੀ ਇੱਥੇ ਦਾਨ ਦੀ ਜਗ੍ਹਾ ਤੇ ਲਿਖਿਆ ਕੀ ਹੈ, ਦਿਖਾਓ ਸਾਨੂੰ।
ਦਿਖਾਓ।
ਦਿਖਾਓ।
ਆਹ ਵੇਖਾ, ਦਾਨ ਦੀ ਜਗ੍ਹਾ ਮੇਰੇ ਹੱਥ ਜਿਹੜੀ ਆ ਇਹਦੇ ਹੋਰ ਕੀ ਇਹ ਤੋਂ
ਕਾਗਜ਼ ਵੀ ਹੁੰਦਾ।
ਕਾਗਜ਼ ਦੱਸੋ, ਐਨਓਸੀ ਨਹੀਂ।
ਮੈਂ ਕਿਹਾ ਉਹ ਗੱਲ ਨਹੀਂ
ਸੰਗਤ ਨਹੀਂ।
ਆਖਿਆ ਚਾਰ ਦਰਵਾਜ਼ੇ ਬਣਾਏ ਆ, ਮੈਂ ਦੱਸਾਂ ਤੇ ਜੇ ਤੁਸੀਂ ਤਾਂ ਬੰਦ ਕਰ ਲਾਂਗੇ।
ਸਭ ਕੇਸਾਂ ਕਣਾ ਉਦੋਂ SGPC ਨੇ ਕਰੀ ਨਹੀਂ ਕਿਹਾ ਮੇਰੀ ਭਾਜੀ,
ਗਲੀਆਂ ਬੰਦ ਹੋ ਗਈਆਂ। ਇੱਥੇ ਬੰਦ ਹੀ
ਭਾਜੀ, ਕਿਉਂ ਵੀਰ ਜੀ, ਮਜੀਠੀਆ ਸਾਹਿਬ ਨੇ ਅਨਾਉਂਸ ਕੀਤਾ, SGPC ਖੜੀ ਹੋ ਗਈ, ਇੱਕ ਬੰਦਾ ਨਹੀਂ ਬੋਲਿਆ ਕਿ ਭਾਜੀ ਤੁਸੀਂ ਸਾਡੀ ਜਗ੍ਹਾ ਤੇ ਕਿਉਂ ਅਨਾਉਂਸ ਕਰਨ ਦੇ, ਪਾਰਕ ਦਾ ਇੰਟਰ ਤੇ ਉਦੋਂ ਕਿਸੇ ਬੰਦੇ ਨੇ ਨਹੀਂ ਕਿਹਾ।
ਮੁਲਾਜ਼ਮ ਵੀ ਨਾਲ ਹੀ।
ਤੁਹਾਡੇ ਮੁਲਾਜ਼ਮ ਦੇਖੋ, ਭਾਈ ਰਾਮ ਸਿੰਘ ਇੱਥੇ ਆਏ, ਮੇਰੇ ਕੋਲ ਇੱਕ ਇੱਕ ਬੰਦੇ ਦੀ ਵੀਡੀਓ ਪਈ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਦੂੰਗਾ। ਕਿਹੜੇ ਬੰਦੇ ਨੇ ਆਏ।
ਤੁਹਾਨੂੰ
ਤੁਸੀਂ ਕਹਿੰਦੇ ਰਾਹ ਬੰਦ ਹੋ
ਸਾਡਾ ਕੰਮ ਤੇ ਕਰਨਾ ਤੁਸੀਂ
ਭਾਈ, ਕੋਈ ਸਮਾਂ ਦਿਓਗੇ ਤਾਂ ਹੀ ਗੱਲ ਹੋਏਗੀ।
ਹਾਂ, ਜੇ ਨਹੀਂ ਕਰੋਗੇ ਫਿਰ ਜੋ ਹੋਊਗਾ ਤੁਸੀਂ ਆਪਣਾ।
ਮੰਨ ਲਓ ਆਪਾਂ ਜਿਹੜਾ ਰਾਹ ਬੰਦ ਕਰ ਦਿੰਦੇ ਹਾਂ, ਇਹ ਬੰਦੇ ਨੂੰ ਰਾਤ ਐਮਰਜੈਂਸੀ ਪੈ ਜਾਂਦੀ ਆ, ਨੇ ਕੋਰਾ ਚੋਂ ਹਸਪੀਟਲ ਜਾਣਾ ਵਾ, ਇੱਥੋਂ ਜੋੜਾ ਫਾਟਕ ਤੋਂ ਘੁੰਮੇਗਾ, ਰਾਮਤਲਾਈ ਜਾਏਗਾ, ਰਾਮਤਲਾਈ ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ ਪੁਲ ਚੜੇਗਾ, ਪੁਲ ਚੜ੍ਹ ਕੇ ਘੁੰਮ ਕੇ ਇੱਥੇ ਆਏਗਾ। ਉਹਨੇ ਜਿਹਨੂੰ ਬੰਦਾ ਰਾਹ 'ਚ ਹੀ ਮਰ ਜਾਣਾ ਵਾ। ਇਹ ਆਪਾਂ ਇੱਕ ਚੀਜ਼ ਕਹਿੰਦੇ ਆ, ਕਿਸੇ ਦੀ ਵੀ ਆਪਾਂ ਮਜਬੂਰੀ ਸਮਝੀਏ ਤਾਂ ਮੈਂ ਤੁਹਾਡੀ ਚੀਜ਼ ਮੰਨਦਾ ਵਾ ਕਿ ਸਾਡੀ ਸੰਸਥਾ ਵਾ।
ਤੁਸੀਂ ਸਿਆਣੇ ਹੋ, ਸੋਲੂਸ਼ਨ ਕੱਢੋ। ਫਿਰ ਤੁਸੀਂ ਟਾਈਮ ਦਿਓ, ਹਫ਼ਤਾ ਲੰਘਦਾ ਟਾਈਮ ਲੱਗਣਾ।
ਮੈਂ ਤੁਹਾਨੂੰ ਉਹ ਚੀਜ਼ ਕਹਿਣਾ ਕਿ ਜਿਸ ਦਿਨ ਮਜੀਠੀਆ ਸਾਹਿਬ ਨੇ ਅਨਾਉਂਸ ਕੀਤਾ ਸੀ, ਉਦੋਂ ਕੋਈ SGPC ਦਾ ਇੱਕ ਵੀ ਮੈਂਬਰ ਨੇ ਉੱਠ ਕੇ ਇਹ ਚੀਜ਼ ਨਹੀਂ ਕਹੀ ਕਿ ਸਾਡੀ ਪਰਸਨਲ ਪ੍ਰਾਪਰਟੀ ਆ, ਤੁਸੀਂ ਕੌਣ ਹੁੰਦੇ ਹੋ ਇਹ ਚੀਜ਼ ਅਨਾਉਂਸ ਕਰਨ?
ਰਾਮਦਾਸ ਜੀ ਦੀ ਹੈ।
ਗੁਰੂ ਰਾਮਦਾਸ ਮਜੀਠੀਆ ਦੀ ਕੀ ਹੈ? ਮਜੀਠੀਆ ਸਾਹਿਬ ਦੀ ਨਹੀਂ ਨਹੀਂ, ਉਹਨੇ ਕਿਸ ਹੱਕ ਨਾਲ ਫਿਰ ਅਨਾਉਂਸ ਕਰ
ਆਪਾਂ ਬਹਿਸ ਕਿਉਂ ਕਰਨੀ? ਆਪਾਂ ਕਰੀਏ ਵੀ ਹਫ਼ਤੇ ਦਾ ਟਾਈਮ ਦਿਓ, ਜਿਹੜੀ ਗੱਲ ਆ ਤੁਸੀਂ ਬਾਅਦ ਚ ਦਿਓ, ਆਪਾਂ ਉਸ ਗੱਲ ਤੇ
ਅੱਜ ਸ਼ਨੀਚਰਵਾਰ ਆ, ਇਹ ਮੰਗਲਵਾਰ ਤੱਕ ਆਪਣਾ ਕਰਨੀ।
ਨਹੀਂ, ਇੱਕ ਹਫ਼ਤਾ ਰੱਖੋ, ਇੱਕ ਹਫ਼ਤਾ, ਇੱਕ ਹਫ਼ਤਾ ਰੱਖੋ। ਇੱਕ ਹਫ਼ਤਾ ਕਿਸੇ ਵੇਲੇ ਕੋਈ ਮਿਲਦਾ ਨਹੀਂ ਆ।
ਸਰਕਾਰੀ ਦਫ਼ਤਰ ਜਾਣਾ।
ਹਫ਼ਤਾ ਲੰਘਦਾ ਕਿਹੜਾ ਟਾਈਮ?
2000 ਬੰਦਾ ਇਕੱਠਾ ਕਰ ਸਕਦੇ, ਉੱਥੇ ਨਹੀਂ ਲੈ ਕੇ ਜਾ ਸਕਦੇ 2000 ਬੰਦਾ। ਦੇਖੋ, ਇੱਕ ਇੱਕ ਬੰਦੇ ਦੀ ਵੀਡੀਓ ਪਈ ਆ, ਹਰ ਬੰਦਾ ਤੁਸੀਂ ਭਰਾ ਹੈਗੇ ਨੇ।
ਇੱਕ ਹਫ਼ਤੇ ਦਾ ਟਾਈਮ
ਉਦੋਂ SGPC ਦਾ ਇੱਕ ਬੰਦਾ ਨਹੀਂ ਬੋਲਿਆ ਕਿ ਮਜੀਠੀਆ ਸਾਹਿਬ ਤੁਸੀਂ ਕਿਸ ਹੱਕ ਨਾਲ ਇਹ ਚੀਜ਼ ਕਹਿੰਦੇ ਜੇ, ਜਗ੍ਹਾ SGPC ਦੀ ਆ।
ਉਦੋਂ ਵੀ
ਉਦੋਂ ਤੁਸੀਂ ਦੇਖੋ, ਉਦੋਂ ਪਿੱਛੋਂ ਜਗਾਰੇ ਛੱਡੇ ਗਏ SGPC ਵੱਲੋਂ ਹੀ। ਬੋਲੇ ਸੋਹਣਿਆ, ਉਦੋਂ ਚੱਲੇ ਨਾ ਜਗਾਰੇ, ਉਦੋਂ ਇੱਕ ਬੰਦਾ ਨਹੀਂ ਬੋਲਿਆ ਕਿ ਭਾਜੀ ਸਾਡੀ ਪਰਸਨਲ ਪ੍ਰਾਪਰਟੀ ਆ। ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਅਨਾਉਂਸ ਕੀਤਾ ਕਿ ਹੰਸਲੀ ਤੇ ਮੈਂ ਇੰਟਰਲੋਕਿੰਗ ਟਾਈਲ ਦੇਵਾਂਗਾ।
ਭਾਜੀ ਤੁਹਾਨੂੰ ਆਖਣ ਡਏ ਆ, ਤੁਹਾਨੂੰ
ਤੁਸੀਂ ਦੇਖੋ, ਆਪਾਂ ਸਹੀ ਭਰਾ ਮੈਂ ਤੁਹਾਨੂੰ ਸੰਗਤ ਦੀ ਹੈਗੀ ਕਿ ਨਹੀਂ ਹੈਗੀ? ਤੁਸੀਂ ਇਹਦੀ ਚੀਜ਼ ਦਾ ਦੱਸ ਦਿਓ, SGPC ਸੰਗਤ ਦੀ ਨਹੀਂ ਹੈਗੀ। SGPC ਕੋਈ ਸੰਗਤ ਦਾ ਪੈਸਾ, ਕਿਸੇ ਹੋਰ ਦਾ ਪੈਸਾ ਨਹੀਂ। ਇੱਕ ਮਿੰਟ ਭਾਜੀ, ਇੱਕ ਮਿੰਟ।
ਕਰਦੇ ਸਿਆਣੇ ਆ।
ਪੈਦਲ ਵਾਲੇ ਨਹੀਂ ਚੱਲਣ ਦੇ। ਇਹ ਜਗ੍ਹਾ ਵਾ।
ਯਾਰ ਕੀ ਹੋ ਗਿਆ? ਇੱਕ ਮਿੰਟ ਗੱਲ ਕਰ ਲੈ ਤੂੰ।
ਇੱਕ ਮਿੰਟ ਆਂਦੀ ਕੁਛ ਨਹੀਂ ਹੋਇਆ।
ਇੱਕ ਮਿੰਟ ਭਾਜੀ, ਮੇਰੀ ਇੱਕ ਮਿੰਟ ਤੁਹਾਨੂੰ ਦੱਸਦਾ। ਜਿਸ ਦਿਨ ਇਲੈਕਸ਼ਨ ਸੀ ਇੱਥੇ ਮਜੀਠੀਆ ਸਾਹਿਬ ਕਿਸ ਹੱਕ ਨਾਲ ਅਸੀਂ ਰੈਲੀ ਕਰਾਈ, ਮੇਰੇ ਕੋਲ ਜਿੰਨੀਆਂ ਮਰਜ਼ੀ ਵੀਡੀਓ ਲੈ ਲਓ। ਮੈਂ ਤੁਹਾਡੇ SGPC ਦੇ ਬੰਦੇ ਦੱਸੂਗਾ ਜਿਹੜੇ ਆ ਕੇ ਇੱਥੇ ਕਹਿ ਕੇ ਗਏ ਸੀ ਕਿ ਭਾਜੀ ਸਾਨੂੰ ਇਸ ਜਗ੍ਹਾ ਨਾਲ ਕੋਈ ਮਤਲਬ ਨਹੀਂਗਾ, ਅਸੀਂ ਇਹ ਜਗ੍ਹਾ ਉਦੋਂ ਬਣਾਵਾਂਗੇ ਸਾਡਾ ਅਕਾਲੀ ਦਲ ਦਾ ਕੋਈ ਨੁਮਾਇੰਦਾ ਆਵੇ। ਮਜੀਠੀਆ ਸਾਹਿਬ ਕਿਸ ਹੱਕ ਨਾਲ ਇਹ ਚੀਜ਼ ਅਨਾਉਂਸ ਕਰਕੇ ਇੱਥੇ ਕਿ ਇੱਕ ਸਾਈਡ ਤੇ ਮੈਂ ਪਾਰਕ ਦੇਵਾਂਗਾ, ਇੱਕ ਸਾਈਡ ਤੇ ਇੰਟਰਲੌਕ ਟਾਈਲ ਦੇਵਾਂ, ਜਦੋਂ ਕਿ ਤੁਸੀਂ ਇੱਕ ਬੰਨੇ ਕਹਿੰਦੇ ਹੋ ਕਿ ਸਿਆਸੀ ਕੋਈ ਰੋਲਾ ਨਹੀਂ ਹੈ ਇਸ ਚੀਜ਼ ਦਾ, ਤੇ ਮਜੀਠੀਆ ਸਾਹਿਬ ਕੋ ਕੀ ਹੱਕ ਹੈ ਕਿ ਜਿਹੜੀ ਚੀਜ਼ ਹਰ ਇੱਕ ਚੀਜ਼ ਦੀ ਵੀਡੀਓ ਉਹਨਾਂ ਦੀ ਵਾਇਰਲ ਹੈਗੀ, ਹਰ ਇੱਕ ਚੀਜ਼।
ਦੇਖੋ ਵੀਰ, ਤੁਸੀਂ ਉਹਨਾਂ ਨਾਲ ਬਹਿ ਕੇ ਫੈਸਲਾ
ਹਾਂ, ਅਤੇ ਫਿਰ ਸਾਨੂੰ ਥੋੜਾ ਟਾਈਮ
ਹਾਂ, ਫਿਰ ਅਸੀਂ ਬਣਾਉਣ ਨਹੀਂ ਜੇ ਦੇਣਾ।
ਅਸੀਂ ਟਾਈਮ ਨਾ ਲੈਣੇ।
ਬਣਾਉਣ ਵਾਲਾ ਕੰਮ ਗਲਤ ਹੈ।
ਆਪਾਂ ਹੱਥ ਜੋੜ ਕੇ ਬੇਨਤੀ
ਨਹੀਂ, ਟਾਈਮ ਲੈਣਾ, ਟਾਈਮ ਦੇ ਦਿਓ।
ਟਾਈਮ ਦੇ ਦਿਓ, ਅਸੀਂ ਗੱਲ ਕਰ ਲੈਂਦੇ ਹਾਂ।
ਅਸੀਂ ਗੱਲ ਕਰ ਲੈਂਦੇ, ਟਾਈਮ ਤਾਂ ਦੇ ਸਕਦੇ।
ਵੀਰ ਜੀ, ਰਾਹ ਨਹੀਂ ਨਾ, ਸਾਨੂੰ ਵੀ ਹਫ਼ਤੇ ਦਾ ਟਾਈਮ ਦੇ ਦਿਓ।
ਕੋਈ ਗੱਲ ਨਹੀਂ, ਹਫ਼ਤੇ ਦਾ ਟਾਈਮ ਦੇ ਦਿਓ।
ਤੁਸੀਂ ਸਾਨੂੰ ਟਾਈਮ ਦਿਓ, ਅਸੀਂ ਉਹਨਾਂ ਦਾ ਟਾਈਮ ਲੈ ਕੇ ਆਪੇ ਇੱਕ ਵਾਰੀ ਮੀਟਿੰਗ ਕਰ ਲੈਂਦੇ ਹਾਂ।
ਅਸੀਂ ਤੁਹਾਨੂੰ ਆਪੇ ਮਿਲ ਲਾਂਗੇ।
ਉਹਨੇ ਦੇ ਰਾਹ ਜਿਹੜੇ ਆ ਆਪਣੇ ਬੰਦ ਰੱਖੋ।
ਜਿਹੜਾ ਕੋਈ ਵੀ ਮਸਲਾ ਵਾ, ਇਹ ਤੁਹਾਡਾ ਬਹਿ ਕੇ ਕੋਈ ਹੋ ਜਾਵੇ ਤਾਂ ਅਸੀਂ ਕਹਿ ਸਕਦੇ ਹਾਂ। ਜੇ ਤੁਸੀਂ ਇਹਦਾ ਤਕਰਾਰ ਨਾ ਕਰੋਗੇ ਨਾ ਸਹੀ
ਭਾਜੀ, ਤਕਰਾਰ ਦੀ ਤੇ ਗੱਲ ਹੀ ਨਹੀਂ ਕੀਤੀ ਆਪਾਂ, ਕਿਹੜੀ ਤਕਰਾਰ ਕੀਤੀ ਆ?
ਡੱਕਦੇ ਸਾਰੇ ਬੰਦੇ ਡੱਕ ਦਿੱਤੇ।
ਤੁਹਾਡਾ ਇੱਕ ਵੀ ਬੰਦਾ ਇੰਨੀ ਗੱਲ ਕਹੇਗੀ ਇਹਨਾਂ ਨੇ ਸਾਡੇ ਨਾਲ ਕੋਈ ਮਾੜਾ ਚੰਗਾ ਬੋਲਿਆ? ਕਿਹੜਾ ਤੁਹਾਡੇ ਆਏ ਨਾ, ਪੁੱਛੋ, ਪਾਣੀ ਤਾਂ ਨਹੀਂ ਪਿਆ।
ਅਸੀਂ ਤਾਂ ਪਾਣੀ ਤਾਂ ਨਹੀਂ ਪਿਆ
ਹਰ ਇੱਕ ਬੰਦੇ ਨੂੰ ਭਾਇਆ ਕਿ ਭਾਈ ਬਹੁਤ ਤੁਹਾਡੀ ਡਿਊਟੀ ਹੈ, ਤੁਹਾਨੂੰ ਆਪਾਂ ਕੁਝ ਨਹੀਂ ਕਹਿ ਸਕਦੇ। ਉਹ ਤੁਹਾਨੂੰ ਕਹਿੰਦੇ ਆ ਕਿ ਸਾਨੂੰ ਉਸੇ ਚੀਜ਼ ਦਾ ਟਾਈਮ ਚਾਹੀਦਾ ਵਾ।
ਜਿਹੜਾ ਭਾਜੀ ਜਿਹੜੇ ਉਹ ਬੰਦੇ ਆ ਨਾ ਸਾਡੇ ਅਧਿਕਾਰੀ ਆ ਰਹੇ ਤੇ ਰਾਹ ਭਾਜੀ ਆਏ, ਉਹ ਭਾਜੀ
ਆਹੋ, ਇਹ ਕੋਈ ਮਾੜਾ ਥੋੜੀ ਬੋਲਣਾ ਕਿਸੇ ਨੂੰ।
ਦੇਖੋ ਵੀਰੇ, ਹੈਗੀ ਸੰਸਥਾ, ਇੱਕ ਹੈਗੀ ਸੰਸਥਾ, ਮੇਰਾ ਹੋਵੇ ਮੈਂ ਫੈਸਲਾ ਲੈ ਸਕਦਾ।
ਪ੍ਰਾਈਵੇਟ ਬੰਦੇ ਦੀ ਹੋਵੇ ਫੇਰ ਕੀ ਕਰੋ? ਮੰਨ ਲਓ ਇੱਕ ਗੱਲ ਹੈ, ਜੇ ਕੱਲ ਨੂੰ ਆਪਾਂ ਯਾਰ ਮੈਂ ਕਹਿੰਦਾ ਵੀ
ਬਿਕਰਮ ਸਿੰਘ ਮਜੀਠੀਆ ਜੀ, ਤੁਸੀਂ ਇੱਥੇ ਬਹਿ ਕੇ ਅਨਾਉਂਸ ਕੀਤਾ ਸੀ ਕਿ ਇਹ ਹੰਸਲੀ ਦੇ ਉੱਤੇ ਆਪਾਂ ਪਾਰਕ ਬਣਾਵਾਂਗੇ, ਵਧੀਆ ਰਾਹ ਦੇਵਾਂਗੇ। ਆਹੀ ਲੋਕ ਆ ਜਿਹੜੇ ਤੁਹਾਡੀ ਰੈਲੀ 'ਚ ਤੁਹਾਡੇ ਨਾਲ ਚੱਲੇ ਸੀ। ਇੱਧਰ ਵੇਖੋ, ਇਹ ਸਾਰੇ ਲੋਕ ਤੁਹਾਡੇ ਨਾਲ ਤੁਹਾਡੀ ਰੈਲੀ ਤੇ ਨਾਲ ਚੱਲੇ ਸੀ, ਤੁਹਾਨੂੰ ਵੋਟਾਂ ਪਾਈਆਂ ਸੀ, ਪਰ ਅੱਜ ਇਹਦਾ ਮਤਲਬ ਕਿ ਤੁਸੀਂ ਇਲੈਕਸ਼ਨ ਹਾਰ ਗਏ ਹੋ ਤੇ ਕੀ ਸਾਡੇ ਤੁਸੀਂ ਰਸਤੇ ਬੰਦ ਕਰੋਗੇ? ਆ ਤੁਹਾਡੀ ਸਾਰੀ ਕਮੇਟੀ ਰਸਤਾ ਬੰਦ ਕਰਾਉਣ ਆਈ ਹੈ।
ਬੂਥ ਜਿੱਤਿਆ।
ਤੁਸੀਂ ਦੇਖੋ, ਚੈੱਕ ਕਰੋ ਮਾਨ ਸਾਹਿਬ, ਵੇਖੋ।
ਤੇ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ, ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇਹੀ ਬੇਨਤੀ ਕਰਦੇ ਕਿ ਬਹੁਤ ਨੀਵਾਂ ਜਾ ਰਿਹਾ ਵਾ, ਇਦਾਂ ਦੇ ਮਸਲੇ ਨਾ ਪਾਓ ਜਿਨ੍ਹਾਂ ਦਾ ਲੋਕ ਹੋਰ ਤੁਹਾਡੇ ਵੈਰ ਵਿਰੋਧ ਚ ਹੋਣ। ਕੱਲ ਨੂੰ SGPC ਦੀਆਂ ਚੋਣਾਂ ਹੈਗੀਆਂ ਵਾ, ਉਹਨਾਂ ਤੇ ਵੀ ਤੁਹਾਡਾ ਇਹ ਪ੍ਰਭਾਵ ਪੈਣਾ ਜੇ। ਇਹ ਤੁਹਾਡੇ ਅੱਗੇ ਬੇਨਤੀ ਹੈਗੀ ਜੇ। ਕਰ ਦੋ ਮੈਂ।